ਉਹ ਆਪਣਾ ਨਾਅਰਾ ਬੁਲੰਦ ਰਹਿਣਾ ਚਾਹੀਦਾ ਹੈ, ਦੇਸ਼ ਕੀ ਤਾਕਤ, ਦੇਸ਼ ਕੀ ਹਿੰਮਤ। The truth about drugs, the truth about, the truth about। Kalyan school ਤੋਂ, ਸ਼ੋਭਾ ਸਕੂਲ ਤੋਂ।
ਨਸ਼ੇ ਵਿਰੁੱਧ ਇੱਕ ਸੈਮੀਨਾਰ ਅੱਜ ਨੌਜਵਾਨਾਂ ਤੇ ਫੋਕਸ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ ਸਾਨੂੰ ਜਿਹੜੇ ਦੋ ਟਾਸਕ ਮਿਲੇ ਹੋਏ ਆ, ਉਹਦੇ ਚ ਪਹਿਲਾ ਟਾਸਕ ਹੈਗਾ ਐਨਫੋਰਸਮੈਂਟ। ਐਨਫੋਰਸਮੈਂਟ ਬਾਰੇ ਪਟਿਆਲਾ ਪੁਲਿਸ ਲਗਾਤਾਰ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਵੱਡੀਆਂ ਰਿਕਵਰੀਆਂ ਨੂੰ ਅੰਜਾਮ ਦੇ ਰਹੀ ਹੈ। ਦੂਜਾ ਟਾਸਕ ਹੈਗਾ ਅਵੇਅਰਨੈਸ। ਅਵੇਅਰਨੈਸ ਯੂਥ 'ਚ ਇਸ ਪ੍ਰੋਬਲਮ ਬਾਰੇ ਕਰਨੀ ਬਹੁਤ ਜ਼ਰੂਰੀ ਹੈ। ਇਸੇ ਲੜੀ 'ਚ ਅੱਜ ਮੈਂ ਇੱਥੇ ਥਾਪਰ ਕਾਲਜ ਆਪਣੀ ਸਾਰੀ ਟੀਮ ਨਾਲ ਪਹੁੰਚਿਆ ਸੀ। ਇੱਥੇ S P city, D S P city one ਤੇ ਪਟਿਆਲਾ ਦੇ ਸਾਂਝ ਕੇਂਦਰ ਦੀ ਟੀਮ ਨੇ ਇੱਕ ਯੂਥ ਮੋਟੀਵੇਸ਼ਨ ਸੈਮੀਨਾਰ ਇੱਥੇ ਕੰਡਕਟ ਕਰਾਇਆ। ਬੱਚਿਆਂ ਨੂੰ ਸਪੋਰਟਸ ਕਿੱਟ ਵੰਡੇ ਗਏ ਤੇ ਜਿਹੜੇ ਬੱਚੇ ਸਪੋਰਟਸ ਦੇ ਖੇਤਰ 'ਚ ਵਧੀਆ ਕੋਈ ਮੈਡਲ ਵਗੈਰਾ ਲੈ ਕੇ ਆਏ ਆ, ਉਹਨਾਂ ਨੂੰ ਬਾਕੀ ਬੱਚਿਆਂ ਨੂੰ ਇੰਟਰੋਡਿਊਸ ਕਰਾਇਆ ਗਿਆ ਤੇ ਯੂਥ ਨੂੰ ਮੋਟੀਵੇਟ ਕੀਤਾ ਗਿਆ। ਮੈਂ ਪਰਸਨਲੀ ਵੀ ਮੋਟੀਵੇਟ ਕੀਤਾ ਤੇ ਆਉਣ ਵਾਲੇ ਸਮੇਂ 'ਚ ਵੀ ਪਟਿਆਲਾ ਪੁਲਿਸ ਲਗਾਤਾਰ ਐਨਫੋਰਸਮੈਂਟ ਦੇ ਉਪਰਾਲਿਆਂ ਦੇ ਨਾਲ ਨਾਲ ਅਵੇਅਰਨੈਸ ਦੇ ਜਿਹੜੇ ਉਪਰਾਲੇ ਆ, ਉਹ ਵੀ ਕਾਫੀ ਵੱਡੇ ਪੱਧਰ ਤੇ ਅੱਗੇ ਵੀ ਕਰੂਗੀ।
ਸਰ, ਨਵੇਂ ਅਪਰਾਧਿਕ ਕਾਨੂੰਨ ਵੀ ਲਾਗੂ ਹੋ ਗਏ ਨੇ, ਉਹਦੇ ਵਿੱਚ ਸਜ਼ਾਵਾਂ 'ਚ ਵਾਧਾ ਹੋਇਆ ਹੈ, ਕੋਈ ਵੀਹ ਨਵੇਂ ਕਾਨੂੰਨ ਵੀ ਲਾਗੂ ਹੋਏ ਨੇ, ਤਿਰਾਸੀ ਕਾਨੂੰਨਾਂ ਦੇ ਵਿੱਚ ਯਾਨੀ ਕਿ ਸਜ਼ਾਵਾਂ ਦੇ ਵਿੱਚ ਹੀ ਵਾਧਾ ਕੀਤਾ ਗਿਆ। ਕੀ ਕਹਿਣਾ ਚਾਹੋਗੇ, ਕਾਨੂੰਨਾਂ ਦਾ ਲਾਹਾ ਮਿਲੇਗਾ ਇਸ ਵਾਰੀ ਜਿਹੜਾ ਹੈ?
ਬਿਲਕੁਲ, ਕਾਨੂੰਨਾਂ ਦਾ ਲਾਹਾ ਜ਼ਰੂਰ ਮਿਲੂ ਐਂਡ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾਬਿਕ ਹੁਣ ਅਸੀਂ ਵੱਡੇ ਪੱਧਰ ਤੇ ਨਸ਼ਾ ਤਸਕਰਾਂ ਦੀ ਜਾਇਦਾਦਾਂ ਵੀ ਜਿਹੜੀਆਂ ਨੇ, ਉਹ ਵੀ ਕੁਰਕ ਕਰਾਵਾਂਗੇ। ਪਿਛਲੇ ਛੇ ਮਹੀਨਿਆਂ 'ਚ ਅਰਾਊਂਡ ਨੌਂ ਸਾਢੇ ਨੌਂ ਕਰੋੜ ਦੀ ਜਾਇਦਾਦਾਂ ਜਿਹੜੀ ਨਸ਼ਾ ਤਸਕਰੀ 'ਚ ਲਿਪਤ ਹੋ ਕੇ ਤਸਕਰਾਂ ਨੇ ਬਣਾਈਆਂ ਸੀ, ਉਹ ਅਸੀਂ ਕੁਰਕ ਕਰਾਈਆਂ ਨੇ, ਪ੍ਰਾਪਰਟੀ ਫੋਰਫੀਚਰ ਕਰਾਇਆ ਤੇ ਅੱਗੇ ਵੀ ਸਾਡੇ ਕਾਫੀ ਕੇਸਿਸ ਜਿਹੜੇ ਆ, ਉਹਦੇ ਤਿਆਰ ਹੋ ਰਹੇ।
ਸਰ, ਹੁਣ ਤੱਕ ਕਿੰਨੀਆਂ ਕੁ ਐਫ ਆਈ ਆਰ ਦਰਜ ਕਰ ਲਈ ਸੀ?
ਅਹ ਦੇਖੋ, ਪਿਛਲੇ ਮਹੀਨੇ ਦੀ ਜੇ ਗੱਲ ਕਰੀਏ ਤਾਂ ਪੰਜਾਹ ਪਲੱਸ ਐਨਡੀਪੀਐਸ ਐਕਟ ਦੇ ਅੰਦਰ ਐਫ ਆਈ ਆਰ ਅਸੀਂ ਦਰਜ ਕੀਤੀਆਂ ਤੇ ਜਿਹੜਾ ਵੀ ਪੈਡਲਰ ਔਨ the street ਹੈਗਾ, ਜਿਹੜਾ ਨੁੱਕੜਾਂ 'ਚ, ਕੋਨਿਆਂ 'ਚ ਖੜ ਕੇ ਨਸ਼ਾ ਵੇਚ ਰਿਹਾ ਹੈ, ਉਹਨੂੰ ਅਸੀਂ ਫੜ ਕੇ ਅੰਦਰ ਜ਼ਰੂਰ
thank.